ਵਾਹਿਗੁਰੂ ਜੀ।
ਚੱਲ ਪਿਆ ਪਾਇਲਟ ਸਾਹਿਬ ਢਾਬੇ ਤੋਂ। ਆ ਫੜਾਤੀ ਰਾਮ ਨੂੰ ਗੱਡੀ ਆਪਾਂ। ਇਹਨੂੰ ਕਹਿਤਾ ਵੀ ਬੀਕਾਨੇਰ ਤੱਕ ਤੇਰੀ ਜ਼ਿੰਮੇਵਾਰੀ ਆ, ਉਦੂੰ ਗਾਹਾਂ ਅਸੀਂ ਆਪੇ ਹੀ ਸਾਂਭ ਲਾਂਗੇ। ਸਾਨੂੰ ਕਹਿੰਦਾ ਬੀਕਾਨੇਰ ਦਿਖਾ ਦੇ। ਤੁਹਾਨੂੰ ਪਤਾ ਹੀ ਆ ਬੀਕਾਨੇਰ ਦਾ ਤਾਂ ਫਿਰ। ਕਹਿੰਦਾ ਨਹੀਂ ਹੁੰਦਾ, ਚੱਲਦੀ ਦਵਾਈ ਮੇਰੀ ਬੀਕਾਨੇਰ ਤੋਂ। ਬਸ ਦਵਾਈ ਖਾ ਕੇ ਅਸੀਂ ਨਾਲ ਦੀ ਨਾਲ ਉਦੂੰ ਬਾਅਦ ਆਪੇ ਬਹਿ ਜਾਂਗੇ ਡਰਾਈਵਰ ਸੀਟ ਤੇ। ਫਿਰ ਅਸੀਂ ਰਾਮ ਨੂੰ ਕਹਾਂਗੇ ਤੂੰ ਸੌਂ ਜਾ, ਨਜ਼ਾਰੇ ਲੈ। ਠੀਕ ਆ ਮਿੱਤਰੋ, ਰੱਬ ਰਾਖਾ, ਫੇਰ ਮਿਲਦੇ ਹਾਂ। ਹਾਂਜੀ ਪਾਇਲਟ ਸਾਹਿਬ, ਆ ਦੇਖੋ ਭੁੱਚੋ ਦਾ ਹਾਲ। ਲਓ ਜੀ ਪਾਇਲਟ ਜੀ, ਬਠਿੰਡੇ ਸ਼ਹਿਰ 'ਚ ਐਂਟਰੀ ਕਰ ਰਹੇ ਹਾਂ। ਰਾਤ ਦਾ ਟਾਈਮ ਆ, ਬਾਹਰ ਬਾਈਪਾਸ ਕਦੇ ਵੀ ਨਾ ਜਾਇਓ, ਬਹੁਤ ਲਫੜੇ ਲਾਉਂਦੇ ਨੇ ਬਾਈ ਬਾਈਪਾਸ ਤੇ। ਅਸੀਂ ਕਾਫੀ ਬੰਦਿਆਂ ਤੋਂ ਸੁਣ ਲਿਆ, ਬਠਿੰਡੇ ਦੇ ਲੋਕਲ ਬੰਦੇ ਵੀ ਦੱਸਦੇ ਨੇ ਵੀ ਬਾਈ ਸਾਨੂੰ ਤਾਂ ਕੁੱਟਦੇ ਨੇ, ਬਾਈਪਾਸ ਤੇ ਨਾ ਜਾਇਆ ਕਰੋ ਰਾਤ ਨੂੰ। ਤਾਂ ਲੋਕਲ ਬੰਦੇ ਵੀ ਨਹੀਂ ਛੱਡਦੇ, ਬਾਹਰ ਦੇ ਬਾਅਦ ਦੀਆਂ ਗੱਲਾਂ ਨੇ। ਬਠਿੰਡੇ ਸ਼ਹਿਰ 'ਚ ਵੜਨ ਲੱਗੇ ਆਂ, ਬੀਬੀ ਵਾਲਾ ਚੌਂਕ ਆ, ਉੱਥੋਂ ਖੱਬੇ ਮੁੜ ਕੇ ਫਿਰ ਸ਼ਹਿਰ ਦੇ ਵਿੱਚ ਦੀ ਜਾਵਾਂਗੇ। ਤੁਹਾਨੂੰ ਸ਼ਹਿਰ ਦੀ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਦਿਖਾਵਾਂਗੇ। ਚਲੋ ਗਾਹਾਂ ਮਿਲਦੇ ਆਂ ਫਿਰ, ਰੱਬ ਰਾਖਾ ਬਾਈ। ਕਿੰਨੀ ਸੋਹਣੀ ਲਾਤੀ ਓਏ ਆਹ ਇਹਦੇ ਵਾਲੀ ਓਏ, ਊੜੇ ਆੜੇ ਵਾਲੀ। ਡੋਲਫਿਨ ਚੌਂਕ ਦਾ ਕਿੰਨਾ ਵਧੀਆ ਚੇਂਜ ਕਰਤਾ ਯਾਰ ਕੰਮ। ਦੇਖੋ ਬਾਈ, ਊੜੇ ਆੜੇ ਦੀ ਫੱਟੀ, ਬਾਹਲਾ ਵਧੀਆ ਕੰਮ ਕਰਤਾ ਯਾਰ। ਮੁੜ ਚੱਲੇ ਅਸੀਂ ਡੱਬਵਾਲੀ ਵਾਲੇ ਪਾਸੇ ਨੂੰ ਵੀਰੇ, ਡੱਬਵਾਲੀ ਵਾਲੇ ਪਾਸੇ ਨੂੰ। ਡੱਬਵਾਲੀ ਦਾ ਭਿੰਦਰ ਹੁੰਦਾ ਸੀ, ਗਾਣੇ ਲਿਖਦਾ ਹੁੰਦਾ ਸੀ, ਪੂਰੇ ਸਿਰੇ ਦੇ ਗਾਣੇ ਲਿਖਦਾ ਹੁੰਦਾ ਸੀ। ਬਹੁਤ ਚੱਲਿਆ ਸੀ, ਸੁਣਦੇ ਅੱਜ ਵੀ ਉਹਦੇ ਗਾਣੇ ਲਾ ਕੇ। ਦੇਖੋ ਧੁੰਦ ਦਾ ਕਹਿਰ, ਦਿਖ ਰਹੀ ਆ ਬਰਫ਼ ਗਿਰਦੀ। ਐ ਵਾਲਾ ਵੀ ਕੈਮਰਾ ਭਿੱਜ ਜਾਂਦਾ, ਸਕਰੀਨ ਭਿੱਜ ਜਾਂਦੀ ਆ, ਹੱਥ ਭਿੱਜ ਜਾਂਦੇ ਨੇ, ਕੱਪੜੇ ਭਿੱਜੀ ਜਾਂਦੇ ਨੇ, ਕੁਛ ਨਹੀਂ ਦਿਖਦਾ। ਢਾਬਾ ਬਹੁਤ ਔਖਾ ਲੱਭਿਆ, ਫਿਰ ਵੀ ਆਇਆ ਵੀ ਚੱਲ ਅਸੀਂ ਜ਼ੋਰ ਜ਼ੋਰ ਲਾ ਕੇ ਅੱਖਾਂ ਜੀਆਂ ਦਾ ਲੱਭ ਲਿਆ। ਮਾਰ ਮਾਰ ਕੱਪੜੇ ਸ਼ੀਸ਼ੇ ਸਾਫ਼ ਕਰੀ ਜਾਂਦੇ ਸੀ ਅੰਦਰੋਂ ਬਾਹਰੋਂ। ਵਾਈਪਰ ਚੱਲਦਾ ਆ ਰਿਹਾ ਸੀ ਲਗਾਤਾਰ। ਅਗਲਾ ਘੋੜੇ ਵਾਲੇ ਹਰੇਕ ਬੰਦੇ ਨੂੰ ਐ ਵੀ ਮੂਹਰੇ ਜਾ ਕੇ ਗੱਡੀ ਖੜਾਵਾਂਗੇ, ਮਗਰ ਨਹੀਂ। ਲਾ ਕੇ ਸਾਈਡ ਤੇ ਰੁਕ ਜਾਓ, ਸਾਨੂੰ ਤਾਂ ਢਾਬਾ ਨਹੀਂ ਸੀ ਲੱਭ ਰਿਹਾ ਰੁਕਣ ਨੂੰ। ਅਸੀਂ ਤਾਂ ਬਹੁਤ ਜ਼ਿਆਦਾ ਜੱਦੋ ਜਹਿਦ ਕਰਕੇ ਢਾਬਾ ਲੱਭਿਆ, ਤਾਂ ਸਾਨੂੰ ਇੱਥੇ ਖੜਨ ਨੂੰ ਜਗ੍ਹਾ ਮਿਲੀ ਆ। ਤੁਰ ਕੇ ਢਾਬੇ ਤੇ ਚੱਲੇ ਆਂ, ਚਾਹ ਪਾਣੀ ਪੀ ਕੇ ਆਉਣੇ ਆ, ਫਿਰ ਦੇਖਾਂਗੇ। ਹਾਂ, ਰਿਸਕ ਜਮਾ ਨਾ ਲਓ ਬਾਈ। ਬਹੁਤ ਵਧੀਆ ਗੱਲਾਂ ਨੇ ਆ। ਬਾਈ ਹੋਰੇ ਗੱਡੀਆਂ ਖੜਾ ਕੇ ਸਾਈਡ ਤੇ ਲਾ ਕੇ ਪੈ ਗਏ ਆਪਦੇ। ਜਿੰਨਾ ਬਚਿਆ ਜਾਂਦਾ ਬਚੋ। ਠੀਕ ਆ ਬਾਈ, ਰੱਬ ਰਾਖਾ। ਲਓ ਜੀ ਬਾਈ, ਮੈਂ ਆਪ ਬੈਠਾ ਹੁਣ ਮੂਹਰੇ, ਬਾਈ ਥੱਕ ਗਿਆ ਸੀ, ਸਾਰੀ ਰਾਤ ਚਲਾ ਕੇ ਲਿਆਇਆ ਸੀ। ਮੈਂ ਕਿਹਾ ਚੱਲ ਹੁਣ ਮੈਂ ਚਲਾ ਲੈਣਾ ਯਾਰ ਗੱਡੀ।
ਤੇਰੇ ਵਾਲੇ ਬਲੂਟੁੱਥ ਨਹੀਂ ਕਿੱਥੇ ਆ?
ਲਓ ਜੀ, ਚੜ੍ਹ ਗਿਆ ਦਿਨ, ਧੁੰਦ ਹਜੇ ਵੀ ਉਨੀ ਆ, ਪਾਰਕਿੰਗ ਚੱਲਦੀ ਜਾ ਰਹੀ ਆ ਨਾਲ ਚਾਰੇ ਇੰਡੀਕੇਟਰ। ਕਈ ਬਾਈ ਆਪਣਾ ਸਹਾਰਾ ਲੈ ਕੇ ਉਰੇ ਤੱਕ ਪਹੁੰਚ ਗਏ, ਜਦੋਂ ਉਹਨਾਂ ਨੂੰ ਦਿਖਣ ਲੱਗ ਗਿਆ ਉਹ ਅੱਗੇ ਲੰਘ ਗਏ। ਵਾਹਵਾ ਟਾਈਮ ਦਾ ਪਿੱਛੇ ਚੱਲਦੇ ਆ ਰਹੇ ਸੀ ਹੁਣ ਤੱਕ।
ਹੁਣ ਦੇਖਦੇ ਆਂ ਗਾਹਾਂ ਖੜਾਂਗੇ। ਰਣਜੀਤ ਦਾ ਢਾਬਾ ਇੱਥੋਂ 100 ਕੁ ਕਿਲੋਮੀਟਰ ਤੇ, ਸਾਡੇ ਯਾਰ ਦਾ ਮਤੋੜੇ ਵਾਲੇ ਕੱਟ ਤੋਂ ਪਹਿਲਾਂ ਹੁੰਦਾ, ਉਹਦੇ ਕੋਲੇ ਖੜਾਂਗੇ, ਉੱਥੇ ਛਕਾਂਗੇ ਪ੍ਰਸਾਦੇ, ਚਾਹ ਪਾਣੀ ਪੀਵਾਂਗੇ। 100 ਕਿਲੋਮੀਟਰ ਰਹਿ ਗਿਆ ਸ਼ਾਇਦ, 1.5 ਘੰਟੇ ਦਾ ਸਫ਼ਰ ਆ ਸਾਡਾ। ਜਾ ਕੇ ਰਣਜੀਤ ਦੇ ਫਿਰ ਮਿਲਦੇ ਆਂ ਬਾਈ।